ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਅੱਜ ਵੀ ਤੁਹਾਨੂੰ ਦੱਸਣਾ ਵਾ ਸ਼ਹਿਦ ਬਾਰੇ। ਇਹ ਵੀਡੀਓ ਹਰ ਇੱਕ ਬੰਦੇ ਨੂੰ, ਆਪਣੇ ਰਿਸ਼ਤੇਦਾਰ ਨੂੰ, ਹਰੇਕ ਨੂੰ ਸ਼ੇਅਰ ਕਰਿਓ, ਕਿਉਂਕਿ ਹਰ ਇੱਕ ਦੇ ਡਾਊਟ ਬਣਿਆ ਰਹਿੰਦਾ ਵੀ ਯਾਰ ਕਿਹੜਾ ਸ਼ਹਿਦ ਓਰੀਜਨਲ ਹੈ ਤਾਂ ਕਿਹੜਾ ਨਹੀਂ ਹੈਗਾ। ਠੀਕ ਆ ਜੀ। ਤੇ ਇੱਕ ਹੈਗਾ ਜੀ ਕੰਪਨੀ ਮੇਡ, ਆਪਾਂ ਇਹਨੂੰ ਨਾਮ ਨਹੀਂ ਦੱਸਦੇ, ਚਲੋ ਨਾਮ ਤੁਸੀਂ ਪੜ੍ਹ ਲਿਆ ਹੋਊਗਾ। ਠੀਕ ਆ ਜੀ। ਇਹ ਇਹਨਾਂ ਦੇ ਕੋਈ ਉਹ ਨਹੀਂ ਲੱਗੇ ਹੁੰਦੇ ਵੀ ਹਾਂ ਇਹਨਾਂ ਨੇ ਆ ਛੱਤੇ ਲਾ ਰੱਖੇ ਨੇ ਮਖਿਆਲ ਦੇ ਜਾਂ ਕੁਛ ਹੋਰ। ਇਹ ਕੰਪਨੀਆਂ ਇੱਕ ਪ੍ਰੋਸੈਸ ਕਰਦੀ ਹੈ, ਇਹਨੂੰ ਲੈ ਕੇ ਇਕੱਠਾ ਕਰਕੇ ਲੋਕਾਂ ਤੋਂ ਤੇ ਉਹਨੂੰ ਪਿਉਰੀਫਾਈ ਕਰਕੇ ਸੇਲ ਕਰ ਦਿੰਦੀ ਆ। ਠੀਕ ਹੈ ਜੀ। ਬਸ ਇਹਨਾਂ ਦਾ ਇਹ ਪ੍ਰੋਸੀਜਰ ਹੁੰਦਾ, ਇਹ ਆਪਦਾ ਮਾਰਜਨ ਰੱਖ ਕੇ ਸੇਲ ਕਰ ਦਿੰਦੇ ਨੇ। ਹੁਣ ਆਉਂਦਾ ਆਹ ਸ਼ਹਿਦ 'ਤੇ ਗੱਲ, ਤੇ ਹੁਣ ਇਹ ਸ਼ਹਿਦ ਕਿਵੇਂ ਦਾ? ਇਹ ਦੋਨੇ ਸ਼ਹਿਦ ਮਲਾਈ ਵਰਗੇ ਨੇ। ਤੇ ਅਸੀਂ ਆਪ ਦੇਖੋ ਬੋਤਲ ਵਿੱਚ ਤੁਹਾਨੂੰ ਪਤਾ ਲੱਗ ਰਿਹਾ ਜਿਵੇਂ ਘਿਓ ਹੁੰਦਾ ਦੇਸੀ, ਹੈ ਨਾ, ਹੈਗੇ ਦੋਨੇ ਓਰੀਜਨਲ ਨੇ। ਇਹ ਬਹੁਤ ਜ਼ਿਆਦਾ ਪੁਰਾਣਾ, ਠੀਕ ਹੈ ਜੀ, ਛੇ ਸੱਤ ਸਾਲ ਪੁਰਾਣਾ ਹੋ ਚੁੱ ਚੱਲਿਆ ਇਹ। ਤੇ ਇਹਦੇ 'ਚ ਫਰਕ ਆ ਵੀਰੇ ਇਹਦੇ ਨਾਲੋਂ, ਜਿਹੜਾ ਉੱਪਰ ਵਾਲਾ ਸ਼ਹਿਦ ਆ ਇਹ ਹੋਰ ਪ੍ਰੋਸੀਜਰ ਨਾਲ ਤਿਆਰ ਹੋਇਆ ਹੋਇਆ, ਇਹ ਹੋਰ ਨਾਲ ਹੋਇਆ। ਇਹ ਦੱਸਦਾ ਕੀ ਕਾਰਨ ਹੈ। ਹੁਣ ਮੈਂ ਇਹਨਾਂ ਨੂੰ ਇਕੱਠਾ ਕਰ ਲਿਆ ਸੀ ਗਰਮੀ ਦੇ ਟਾਈਮ 'ਚ ਇੱਕ ਬੋਤਲ ਦੇ ਵਿੱਚ, ਤੇ ਸਾਰਾ ਹੀ ਬਲੈਕ ਕਲਰ ਦਾ, ਬਰਾਊਨ ਜਿਹੇ ਕਲਰ ਦਾ ਹੋ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਇਹ ਸ਼ਹਿਦ ਸੀਗਾ ਇਹ ਬਾਈ ਜੀ ਨੀਚੇ ਆ ਗਿਆ, ਕਿਉਂਕਿ ਇਹਦੀ ਡੈਂਸਿਟੀ ਬਹੁਤ ਹੈਵੀ ਆ ਤੇ ਇਹਦੀ ਗ੍ਰੇਡ ਆ ਜਿਹੜੀ ਡੈਂਸਿਟੀ ਆ, ਤਾਕਤ ਆ ਗਈ, ਉਹ ਇੰਨੀ ਇਹਦੇ ਨਾਲੋਂ ਘੱਟ ਆ, ਇਹ ਉੱਤੇ ਰਹਿ ਗਿਆ। ਠੀਕ ਆ। ਜੇ ਇਹਦੇ 'ਚ ਮਿਲਾਵਟ ਹੁੰਦੀ ਉੱਤੇ ਵਾਲੇ 'ਚ ਤਾਂ ਬਾਈ ਜੀ ਇਹਨੇ ਨੀਚੇ ਜੰਮ ਜਾਣਾ ਸੀਗਾ, ਇਹ ਨੀਚੇ ਜੰਮਿਆ ਨਹੀਂ ਬਿਲਕੁਲ ਵੀ ਦੇਖੋ। ਤੇ ਲਿਕੁਇਡ ਬਿਲਕੁਲ ਨੀਚੇ ਆ ਗਿਆ ਹੈਂ, ਤੇ ਜੰਮਿਆ ਹੋਇਆ ਉੱਪਰ ਆ। ਦੇਖੋ ਇਹ ਵੀ ਉੱਪਰ ਜਾ ਕੇ ਜੰਮ ਗਿਆ, ਤੇ ਜੇ ਜੰਮਣਾ ਸੀ ਨੀਚੇ ਜੰਮਣਾ ਸੀ। ਇੱਕ ਤਾਂ ਇਹਦੀ ਡੈਂਸਿਟੀ ਦਾ ਪਤਾ ਲੱਗ ਗਿਆ ਮੈਨੂੰ, ਠੀਕ ਹੈ ਜੀ। ਤੇ ਦੂਜਾ ਨੰਬਰ ਓਰੀਜਨਲ ਆ ਇਹ, ਇਹ ਵੀ ਓਰੀਜਨਲ ਆ, ਇਹ ਵੀ ਓਰੀਜਨਲ ਆ। ਉਹਦੇ ਬਾਰੇ ਆਪਾਂ ਗੱਲ ਨਹੀਂ ਕਰਦੇ ਡਾਬਰ ਵਾਲੇ ਬਾਰੇ, ਕਿਉਂਕਿ ਬਈ ਆਪਾਂ ਨੇ ਉਹੀ ਗੱਲ, ਆਪਾਂ ਨੂੰ ਕਿਹੜਾ ਠੋਲੂ ਦਿੱਤੇ ਨੇ ਉਹਨਾਂ ਨੇ। ਹੁਣ ਇਹਦੇ ਬਾਰੇ ਗੱਲ ਕਰਦੇ ਆ। ਇਹ ਯੈਲੋ ਕਲਰ ਦਾ ਕਿਉਂ ਆ? ਇਹ ਵੀਰੇ ਸਰ੍ਹੋਂ ਦੇ ਫੁੱਲਾਂ ਤੋਂ ਰੈਡੀ ਹੋਇਆ ਹੁੰਦਾ, ਜਿਹੜਾ ਸਰ੍ਹੋਂ ਦੇ ਫੁੱਲਾਂ ਤੋਂ, ਠੀਕ ਆ, ਬਨਸਪਤੀ ਤੋਂ ਜਿਹੜਾ ਤਿਆਰ ਹੋਊਗਾ ਸ਼ਹਿਦ, ਮੱਖੀਆਂ ਬਨਸਪਤੀ ਤੋਂ ਲੈ ਕੇ ਹਨਾ ਰਸ ਤੇ ਇਕੱਠਾ ਕਰਕੇ ਉਹ ਸ਼ਹਿਦ ਬਣਾਉਂਦੀਆਂ ਨੇ, ਉਹ ਜੰਮਦਾ, ਠੀਕ ਹੈ ਜੀ। ਸਰ੍ਹੋਂ ਦੇ ਫੁੱਲ ਦਾ, ਗੇਂਦੇ ਦਾ ਫੁੱਲ ਆ ਗਿਆ, ਠੀਕ ਹੈ ਜੀ, ਸੂਰਜਮੁਖੀ ਦਾ ਆ ਗਿਆ, ਉਹ ਫਲਾਵਰ 'ਚ ਆ ਗਏ, ਠੀਕ ਹੈ ਜੀ, ਗੇਂਦਾ ਦਾ ਫਲਾਵਰ 'ਚ ਆ ਗਿਆ ਤੇ ਸੂਰਜਮੁਖੀ ਆ ਗਿਆ, ਗੰਨਾ ਆ ਗਿਆ, ਮਿੱਠੇ ਸਟਾਰਚ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਹੈਗਾ ਓਰੀਜਨਲ ਆ। ਜੇ ਓਰੀਜਨਲ ਨਾ ਹੁੰਦਾ ਵੀਰੇ ਤਾਂ ਇਹਨੇ ਨੀਚੇ ਜਾ ਕੇ ਜੰਮਣਾ ਸੀ ਇਹਦੇ, ਉੱਤੇ ਨਹੀਂ ਜੰਮਣਾ ਸੀਗਾ। ਠੀਕ ਹੈ ਜੀ। ਤੇ ਹੁਣ ਇਹਦੀ ਓਰੀਜਨਲ ਦੀ ਗੱਲ ਹੋ ਗਈ ਕਲੀਅਰ। ਇਹ ਓਰੀਜਨਲ ਆ ਵੀਰੇ, ਜਿਹੜਾ ਤੁਸੀਂ ਸਰਦੀ ਦੇ ਵਿੱਚ ਸ਼ਹਿਦ ਲਓਗੇ, ਸਰ੍ਹੋਂ ਦੇ ਫੁੱਲਾਂ ਤੋਂ ਤਿਆਰ ਹੋਇਆ, ਸੂਰਜਮੁਖੀ ਤੋਂ ਤਿਆਰ ਹੋਇਆ, ਬਨਸਪਤੀ ਵਾਲਾ, ਉਹ ਇੱਦਾਂ ਦਾ ਹੋਊਗਾ। ਹੁਣ ਇੱਥੇ ਆ ਜਾਂਦੇ ਹਾਂ। ਇਹ ਬਾਰੇ ਬਾਈ ਜੀ ਬਹੁਤ ਲਾਹੇਵੰਦ ਆ। ਡੈਂਸਿਟੀ ਦਾ ਫਰਕ ਦੱਸਦਾ ਮੈਂ ਕੀ ਹੁੰਦਾ। ਮੰਮੀ ਜੀ ਮਾੜਾ ਬਾਜ। ਡੈਂਸਿਟੀ ਦਾ ਫਰਕ ਮੈਂ ਦੱਸ ਦਿੰਦਾ ਵੀਰੇ ਕੀ ਹੈਗਾ। ਜੇ ਇਹਦੀ ਤੁਸੀਂ ਕਾਲੇ ਦੀ ਇੱਕ ਬੂੰਦ ਲੈਂਦੇ ਹੋ ਨਾ, ਤਾਂ ਇਹਦੀਆਂ ਤੁਸੀਂ ਪੰਜ ਲਓਗੇ ਫੇਰ ਬਰਾਬਰ ਹੋਊਗਾ ਕੰਮ। ਠੀਕ ਹੈ ਜੀ। ਤੇ ਫੇਰ ਵੀ ਓਨੇ ਓਨੀ ਤਾਕਤ ਨਹੀਂ ਦੇਣੀ ਹੈਗੀ। ਹੁਣ ਇਸ ਤੋਂ ਬਾਅਦ ਤੁਸੀਂ ਡਿਸਾਈਡ ਕਰ ਸਕਦੇ ਹੋ ਵੀ ਤੁਸੀਂ ਬਾਈ ਜੀ ਕਿਹੜਾ ਸ਼ਹਿਦ ਲੈਣਾ। ਠੀਕ ਹੈ ਵੀਰੇ, ਤੁਸੀਂ ਕੋਈ ਵੀ ਸ਼ਹਿਦ ਲੈ ਸਕਦੇ ਹੋ। ਹੁਣ ਇਹਦਾ ਕੋਈ ਫਰਕ ਨਹੀਂ, ਇਹਦਾ ਕੋਈ ਫਰਕ ਨਹੀਂ। ਹਰ ਇੱਕ ਘਰ ਦੇ ਮੂਹਰੇ ਅੱਜ ਕੱਲ੍ਹ ਫਾਰਮਿੰਗ ਹੋਈ ਹੁੰਦੀ ਹੈ, ਤੁਸੀਂ ਰੋਡ 'ਤੇ ਜਾ ਰਹੇ ਹੋਵੋਗੇ ਤਾਂ ਉੱਥੋਂ ਆਪਦੇ ਹਿਸਾਬ ਨਾਲ ਲਿਆ ਕੇ ਤੁਸੀਂ ਸ਼ਹਿਦ ਵਰਤ ਸਕਦੇ ਹੋ ਵੀਰੇ। ਠੀਕ ਹੈ ਬਾਈ ਜੀ, ਇੱਕ ਕੋਸ਼ਿਸ਼ ਕਰਿਆ ਕਰੋ। ਇਹ ਰਾਜਸਥਾਨ ਦਾ, ਠੀਕ ਹੈ ਜੀ, ਪਹਾੜੀ ਏਰੀਏ 'ਚ ਵੀ ਬਹੁਤ ਵਧੀਆ ਸ਼ਹਿਦ ਮਿਲ ਜਾਂਦਾ ਕਿਉਂਕਿ ਜੜੀ ਬੂਟੀਆਂ ਦਾ ਹੁੰਦਾ। ਇਹ ਕਿੱਕਰ ਦੀ ਲੁੰਗ ਹੋ ਗਈ ਹੈ ਨਾ, ਦਰੱਖਤਾਂ ਤੋਂ ਲਾ ਲਓ, ਜਿਹੜੀਆਂ ਜੜੀਆਂ ਬੂਟੀਆਂ ਤੋਂ, ਇਹ ਜੜੀਆਂ ਬੂਟੀਆਂ ਤੋਂ ਤਿਆਰ ਹੋਇਆ ਹੋਇਆ ਕਾਲੇ ਰੰਗ ਦਾ ਜਿਹੜਾ। ਜਿਹੜਾ ਯੈਲੋ ਵਾਲਾ ਇਹ ਬਨਸਪਤੀ ਤੋਂ ਹੈ, ਤੁਹਾਨੂੰ ਦੇਖਣ 'ਚ ਹਲਕਾ ਲੱਗਦਾ ਹੋਊਗਾ। ਹਾਂਜੀ, ਇਹਦਾ ਰੰਗ ਘਿਓ ਵਰਗਾ। ਬਾਕੀ ਵੀਰੇ ਸ਼ਹਿਦ ਦੀ ਮੈਂ ਤੁਹਾਨੂੰ ਦੱਸਤਾ ਵੀ ਕੀ ਪਹਿਚਾਣ ਆ। ਓਰੀਜਨਲ ਆ ਜੀ, ਬਿਲਕੁਲ ਸੌ 'ਚ ਦੋ ਸੌ ਪਰਸੈਂਟ ਪਿਓਰ ਆ ਇਹ। ਠੀਕ ਹੈ, ਇਹ ਵੀ ਜੰਮਿਆ ਹੋਇਆ। ਹੁਣ ਤੁਹਾਡੇ ਮਨ ਦਾ ਡਾਊਟ ਕਲੀਅਰ ਹੋ ਗਿਆ ਹੋਊਗਾ ਵੀਰੇ। ਲਓ ਜੀ, ਹੁਣ ਤੁਸੀਂ ਵਰਤ ਸਕਦੇ ਹੋ ਨਾ ਆਸਾਨੀ ਨਾਲ। ਜੇ ਇਹ ਓਰੀਜਨਲ ਨਾ ਹੁੰਦਾ ਤਾਂ ਇਹਨੇ ਜੰਮਣਾ ਸੀਗਾ ਨੀਚੇ ਜਾ ਕੇ। ਬਾਕੀ ਵੀਰੇ ਇਸ ਤੋਂ ਬਾਅਦ ਆਪਾਂ ਇੱਕ ਖੁਰਾਕ ਵੀ ਦੱਸਾਂਗੇ ਜਿਹੜੀ ਤੁਸੀਂ ਬੰਦਿਆਂ ਦੇ ਵਰਤਣ ਵਾਲੀ ਆ। ਆਪਣੇ ਬੱਚਿਆਂ ਨੂੰ, ਤੁਸੀਂ ਜ਼ਿਆਦਾ ਉਮਰ ਦੇ ਬੱਚਿਆਂ ਨੂੰ, ਜਿਵੇਂ ਸਤਾਰਾਂ ਸਾਲ ਤੋਂ ਅਠਾਰਾਂ ਸਾਲ ਦੇ ਬੱਚੇ ਲੈ ਸਕਦੇ ਨੇ। ਤਾਕਤ ਵਾਲੀ ਆ ਵੀਰੇ, ਠੀਕ ਆ ਜੀ, ਸਰੀਰ ਦੀ ਪੂਰੀ ਤਾਕਤ ਨੂੰ ਐਨ ਬਹਾਲ ਕਰੂਗੀ। ਕਿਸੇ ਵੀ ਤਰ੍ਹਾਂ ਦਾ ਤੁਹਾਡੇ ਸਰੀਰ ਵਿੱਚ ਕਮਜ਼ੋਰੀ ਆ, ਉਹਨੂੰ ਦੂਰ ਕਰੂਗੀ। ਠੀਕ ਆ ਜੀ। ਤੇ ਢੂਈ ਮੁੜਦੀ ਆ ਜਾਂ ਕੁਛ ਹੋਰ ਕਿਸੇ ਲੰਬੇ ਸਮੇਂ ਤੋਂ ਬਿਮਾਰੀ ਦਾ ਸ਼ਿਕਾਰ ਹੋਇਆ ਹੋਇਆ, ਕਮਜ਼ੋਰੀ ਆ ਜਾਂਦੀ ਆ, ਉਹਦੇ ਲਈ ਵੀ ਬਹੁਤ ਵਧੀਆ ਉਹ ਖੁਰਾਕ। ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਵੀਰੇ। ਆਪਾਂ ਕਬੂਤਰਾਂ ਬਾਰੇ ਵੀ ਦੱਸਦੇ ਹਾਂ ਨੌਲੇਜ, ਤੇ ਆਹ ਚੀਜ਼ ਬਾਰੇ ਵੀ, ਖੁਰਾਕ ਬਾਰੇ ਵੀ ਦੱਸਾਂਗੇ। ਪਿੰਨੀਆਂ ਬਣਾਉਣੀਆਂ ਵੀਰੇ, ਨਜ਼ਾਰੇ ਲੁੱਟੋਗੇ ਜੀ। ਵੈਦਾਂ ਕੋਲ ਜਿਹੜੇ ਵੀਰ ਫਿਰਦੇ ਨੇ, ਇੱਕ ਵਾਰੀ ਖਾ ਕੇ ਦੇਖੋ ਵੀਰੇ, ਨਜ਼ਾਰਾ ਲੁੱਟੋਗੇ। ਠੀਕ ਹੈ ਜੀ। ਤੇ ਕੁਛ ਗੱਲਾਂ ਮੈਂ ਨਹੀਂ ਕਰ ਸਕਦਾ ਕਿਉਂਕਿ ਫੈਮਿਲੀ ਵਿੱਚ ਦੇਖ ਕੇ ਵੀਡੀਓ ਦੇਖਣੀ ਹੁੰਦੀ ਆ। ਠੀਕ ਹੈ ਜੀ, ਇਸ ਕਰਕੇ ਉਹ ਖੁਰਾਕ ਬਾਹਲੀ ਜ਼ਿਆਦਾ ਵਧੀਆ ਹੈਗੀ, ਉਹ ਬਾਰੇ ਜਿਹੜੀ ਮੈਂ ਦੱਸੂੰਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮੇਰਾ ਵੀਰ, ਤੇ ਆਹ ਆਪਣੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰਿਓ ਵੀਰੇ।